ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਸੀਐਮ ਭਗਵੰਤ ਮਾਨ ਤੇ ਆਈ ਵੱਡੀ ਮੁਸੀਬਤ ਤੇ ਫਸ ਗਈ ਸਰਕਾਰ ਕੇਰੇ ਦੇ ਵਿੱਚ ਕੀ ਮੁਸੀਬਤ ਆਈ ਹੈ ਇਸ ਦੇ ਮਤਲਬ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਗੋ ਜੇ ਮੈਂ ਅਮਰitsar ਦੇ ਇਹ ਲੋਕਲ ਬੱਸ ਅੱਡਾ ਇਹਨੂੰ ਕਿਹਾ ਜਾਂਦਾ ਲੋਕਲ ਜਿੱਥੇ ਬੀਆਰਟੀਐਸ ਦਾ ਤੁਹਾਡੇ ਸਾਹਮਣੇ ਸੈਂਕੜੇ ਬੱਸਾਂ ਖੜੀਆਂ ਨੇ ਬੀਆਰਟੀਐਸ ਦਾ ਅੱਡਾ ਹੈ ਬੀਆਰਟੀਐਸ ਦਾ ਮਤਲਬ ਹੈ ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ 2014-15 ਦੇ ਵਿੱਚ ਸਾਰ ਸੁਖਬੀਰ ਸਿੰਘ ਬਾਦਲ ਨੇ ਕਾਲੀ ਗਵਰਨਮੈਂਟ ਦੇ ਵਿੱਚ ਇਹਨੂੰ ਸ਼ੁਰੂ ਕੀਤਾ ਸੀਗਾ ਔਰ 20 ਕਿਲੋਮੀਟਰ ਦੇ ਕਰੀਬ ਇਹਦਾ ਰੂਟ ਹੈ ਸ਼ਹਿਰ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਔਰ ਉਸ ਟਾਈਮ ਦੇ ਉੱਤੇ 2014-15 ਦੇ ਵਿੱਚ 7 ਤੋਂ 800 ਕਰੋੜ ਰੁਪਈਆ ਇਹਦੇ ਉੱਤੇ ਖਰਚ ਆਇਆ ਸੀਗਾ ਜੇ ਅੱਜ ਦੀ ਤਰੀਕ 'ਚ ਉਹ ਰੂਟ ਤਿਆਰ ਕਰਨਾ ਹੋਵੇ ਇਹ ਬਸ ਸਟੈਂਡ ਤਿਆਰ ਕਰਨਾ ਹੋਵੇ ਐਡਾ ਵੱਡਾ ਪ੍ਰੋਜੈਕਟ ਤਿਆਰ ਕਰਨਾ ਹੋਵੇ ਤੇ ਮੇਰਾ ਖਿਆਲ ਹੈ ਕਿ ਇਹਦੇ ਉੱਤੇ ਮੈਂ ਐਸਟੀਮੇਟ ਲਵਾਇਆ ਕਿ 1500 ਕਰੋੜ ਰੁਪਈਆ ਜਿਹੜਾ ਖਰਚਾ ਆਊਗਾ ਔਰ ਆ 100 ਬੱਸ ਇੱਥੇ ਥੱਲੇ ਲੱਗੀ ਆ ਏਸੀ ਬੱਸ ਜਿਹੜੀ ਵੱਖ-ਵੱਖ ਰੂਟਸ ਦੇ ਉੱਤੇ ਚੱਲਦੀ ਸੀ ਔਰ ਕਰੀਬ ਜਿਵੇਂ ਕੁਲਵਿੰਦਰ ਹੁਣਾਂ ਦੱਸਿਆ ਕਿ ਹਜ਼ਾਰ ਤੋਂ 1200 ਬੱਚਾ ਇਹਨਾਂ ਦੇ ਵਿੱਚ ਕੰਮ ਕਰਦਾ ਸੀਗਾ ਦੋ-ਦੋ ਸ਼ਿਫਟਾਂ ਦੇ ਵਿੱਚ ਕੰਮ ਚੱਲਦਾ ਸੀਗਾ ਦੋ-ਦੋ ਡਰਾਈਵਰ ਦੋ-ਦੋ ਕੰਡੈਕਟਰ ਵਰਕਸ਼ਾਪ ਮੈਨੇਜਮੈਂਟ ਟਿਕਟਾਂ ਕੱਟਣ ਵਾਲੇ ਔਰ ਬਹੁਤ ਸਾਰਾ ਫਾਇਦਾ ਜਿਹੜਾ ਸ਼ਹਿਰ ਵਾਸੀਆਂ ਨੂੰ ਹੁੰਦਾ ਸੀਗਾ ਜਿਨ੍ਹਾਂ ਲੋਕਾਂ ਦੀ 10000 ਦੇ ਕਰੀਬ ਤਨਖਾਹ ਹੈ 10 ਤੋਂ 15000 ਕਿਸੇ ਦੀ 7-8000 ਉਹ ਡਿਊਟੀ ਤੇ ਜਾਣ ਲਈ ਇੱਕ ਦੂਜੀ ਜਗ੍ਹਾ ਦੇ ਉੱਤੋਂ ਇਹਨਾਂ ਬੱਸਾਂ ਦੇ ਵਿੱਚ ਜਾਂਦੇ ਸੀਗੇ ਆਪਣੇ ਘਰ ਤੋਂ ਆਉਣ ਲਈ ਉਹਦੇ ਨਾਲ-ਨਾਲ ਉਹਨਾਂ ਦੇ ਪੈਸੇ ਵੀ ਬਚਦੇ ਸੀਗੇ ਟਾਈਮ ਵੀ ਬਚਦਾ ਸੀਗਾ ਔਰ ਟ੍ਰੈਫਿਕ ਵੀ ਜਿਹੜਾ ਉਹਦੇ ਤੋਂ ਵੀ ਬਚਣਾ ਪੈਂਦਾ ਸੀਗਾ ਔਰ ਜਿਵੇਂ ਇਹਨਾਂ ਦੱਸਿਆ ਕੁਲਵਿੰਦਰ ਹਣਾ ਕਿ 2018 ਦੇ ਵਿੱਚ ਜਦੋਂ ਸਿੱਧੂ ਸਾਰਨਵਜੋਤ ਸਿੰਘ ਸਿੱਧੂ ਲੋਕਲ ਬੋਡੀ ਮਿਨਿਸਟਰ ਬਣਦੇ ਨੇ ਉਹਨਾਂ ਇਹਦੇ ਵਿੱਚ ਹੋਰ ਸ਼ੂਟ ਦਿੱਤੀ ਸੀ ਕਿ ਸਟੂਡੈਂਟ ਇੱਚ ਫ੍ਰੀ ਜਾਣਗੇ ਪਲੱਸ 2 ਤੱਕ ਜਿਹੜੇ ਸਟੂਡੈਂਟ ਉਹ ਫ੍ਰੀ ਸਫਰ ਕਰਨਗੇ ਕਾਲਜ ਜਾਣ ਵਾਲਿਆਂ ਨੂੰ 65% ਡਿਸਕਾਊਂਟ ਸੀਗਾ 35% ਸਿਰਫ ਪੈਸੇ ਦੇਣੇ ਪੈਂਦੇ ਸੀ 10 ਰੁਪਏ ਦੀ ਮਹਾਂ ਟਿਕਟ ਸੀਗੀ ਸਾਢੇ 3 ਰੁਪਏ ਦੇਣੇ ਪੈਂਦੇ ਸੀ ਔਰ ਸੀਨੀਅਰ ਸਿਟੀਜ਼ਨ ਨੂੰ 50% ਦੇ ਉੱਤੇ ਫਾਇਦਾ ਸੀਗਾ ਛੋਟ ਸੀਗੀ 5 ਰੁਪਏ ਦੇ ਵਿੱਚ ਤੁਸੀਂ 20 ਕਿਲੋਮੀਟਰ ਦਾ ਸਫਰ ਜਿਹੜਾ ਉਹ ਤੈਅ ਕਰ ਸਕਦੇ ਸੀਗੇ ਔਰ ਇੱਕ ਮਹੀਨਾ ਮੈਨੂੰ ਯਾਦ ਹੈ ਬਸ ਫ੍ਰੀ ਵੀ ਚੱਲੀ ਸੀਗੀ ਔਰ ਸ਼ਹਿਰ ਦੇ ਟ੍ਰੈਫਿਕ ਦਾ ਸਿਸਟਮ ਇਹਨਾਂ ਜ਼ਿਆਦਾ ਸੁਧਰਿਆ ਸੀਗਾ ਸੜਕਾਂ ਦੇ ਉੱਤੇ ਲੋਕਾਂ ਨੂੰ ਜਾਣ ਆਉਣ 'ਚ ਕੋਈ ਤੰਗੀ ਨਹੀਂ ਸੀ ਨਜ਼ਰ ਆ ਰਹੀ ਲੋਕ ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀਗੀਆਂ ਫ੍ਰੀ ਕਰ ਦਿੱਤੀਆਂ ਗਈਆਂ ਲੋਕਾਂ ਨੇ ਆਪਣਾ ਵਾਹਨ ਕੱਢਣ ਨਾਲੋਂ ਆਟੋ 'ਚ ਬੈਣ ਦੇ ਨਾਲੋਂ ਏਸੀ ਬੱਸ ਨੂੰ ਜ਼ਿਆਦਾ ਤਰਜੀਹ ਦਿੱਤੀ ਜੇ ਭਾਅ ਗਰਮੀ ਸੀਗੀ ਤੇ ਤਾਂ ਵੀ ਲੋਕੀ ਏਸੀ ਬੱਸ 'ਚ ਬਹਿਣਾ ਪਸੰਦ ਕਰਦੇ ਸੀਗੇ ਤੇ ਜੇ ਭਾਅ ਠੰਡ ਹੋਵੇ ਤੇ ਤਾਂ ਵੀ ਬੰਦ ਬਸ ਦੇ ਵਿੱਚ ਬਹਿਣਾ ਪਸੰਦ ਕਰਦੇ ਸੀਗੇ ਔਰ ਬੜੇ ਦੁੱਖ ਨਾਲ ਜਿਹੜਾ ਮੈਂ ਸ਼ਹਿਰ ਵਾਲਿਆਂ ਨੂੰ ਦੱਸਣਾ ਚਾਹੁੰਦਾ ਅਮਰਸਰ ਸ਼ਹਿਰ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਗਸਤ 2023 ਤੋਂ ਅੱਜ ਫੇਰ ਅਗਸਤ ਮਹੀਨਾ ਚੜ ਗਿਆ ਅਗਸਤ 2023 ਤੋਂ ਇਹ ਪ੍ਰੋਜੈਕਟ ਜਿਹੜਾ ਬੰਦ ਕਰ ਦਿੱਤਾ ਗਿਆ ਸੀ ਸੀਐਮ ਸਾਹਿਬ ਵੱਲੋਂ ਇਹ ਕਹਿ ਕੇ ਕਿ ਇਹ ਕਾਟੇ ਦਾ ਪ੍ਰੋਜੈਕਟ ਹੈ ਇਹਦੇ ਵਿੱਚ ਪੈਸੇ ਨਹੀਂ ਬਚਦੇ ਮੈਂ ਕਹਿਣਾ ਚਾਹਨਾ ਸਾਰ ਭਗਵੰਤ ਸਿਆ ਇਹ ਸੁਖਬੀਰ ਨੇ ਸਟਾਰਟ ਕੀਤਾ ਸੀਗਾ ਵਿਚਾਰਕ ਮਤਭੇਦ ਲੜਾਈਆਂ ਮੇਰੀਆਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਨੇ ਪਰ ਸਿਰਫ ਇਹ ਕਹਿ ਕੇ ਬੰਦ ਕਰ ਦੇਣਾ ਕਿ ਸੁਖਬੀਰ ਨੂੰ ਫੇਲ ਵਿਖਾਉਣਾ ਜਿਵੇਂ ਮੋਦੀ ਦਾ ਯੋਰ ਲੱਗਾ ਨਾ ਰਾਹੁਲ ਗਾਂਧੀ ਨੂੰ ਹਮੇਸ਼ਾ ਹੀ ਮੰਦਬੁੱਧੀ ਵਿਖਾਉਣ ਤੇ ਤੇਰਾ ਵੀ ਸਾਰਾ ਯੋਰ ਜਿਹੜਾ ਲੱਗਾ ਵੀ ਸੁਖਬੀਰ ਨੂੰ ਮੰਦਬੁੱਧੀ ਸਾਬਤ ਕਰਨ ਤੇ ਉਹਦਾ ਬੜਿਆ ਪ੍ਰੋਜੈਕਟ ਰੱਦ ਕਰਕੇ ਉਹਨੂੰ ਪਾਗਲ ਸਾਬਤ ਕਰਨ ਤੇ ਇਸ ਤਰ੍ਹਾਂ ਸੂਬਾ ਨਹੀਂ ਚੱਲਦਾ ਜੇ ਕੋਈ ਵਿਰੋਧੀ ਵੀ ਚੰਗਾ ਕੰਮ ਕਰੇ ਤੇ ਉਹਦੀ ਪੈੜ ਦੇ ਉੱਤੇ ਚੱਲਣਾ ਚਾਹੀਦਾ ਉਹਨੂੰ ਅੱਗੇ ਸਿਰੇ ਚੜਾਉਣਾ ਚਾਹੀਦਾ ਨਾਲੇ ਹਰ ਚੀਜ਼ ਦੇ ਵਿੱਚ ਮਾਨਸਾ ਪ੍ਰੋਫਿਟ ਨਹੀਂ ਭਾਲੀਦਾ ਕੁਝ ਚੀਜ਼ਾਂ ਜਿਹੜੇ ਉਹ ਜਨਤਾ ਦੀ ਭਲਾਈ ਲਈ ਜਨਤਾ ਦੇ ਵੈਲਫੇਅਰ ਲਈ ਕੰਮ ਹੁੰਦੇ ਆ ਉਹਨਾਂ ਦੇ ਵਿੱਚ ਫਾਇਦਾ ਨਹੀਂ ਹੁੰਦਾ ਉਹਨਾਂ ਦਾ ਬਜਟ ਰੱਖਿਆ ਜਾਂਦਾ ਵੀ 800 ਕਰੋੜ ਰੁਪਈਆ ਦਾ ਬਜਟ ਹੈ ਉਹਦੇ ਵਿੱਚ ਸਿੱਖਿਆ ਆਉਂਦੀ ਆ ਉਹਦੇ ਵਿੱਚ ਮੈਡੀਕਲ ਸਹੂਲਤਾਂ ਆਉਂਦੀਆਂ ਉਹਦੇ ਵਿੱਚ ਟਰਾਂਸਪੋਰਟੇਸ਼ਨ ਆਉਂਦੀ ਆ ਜਿਹਦੇ ਵਿੱਚ ਲੋਕ ਆਵਾਜਾਈ ਕਰਦੇ ਨੇ ਉਹਦੇ ਨਾਲ ਸ਼ਹਿਰ ਦੇ ਉੱਤੇ ਟਰੈਫਿਕ ਸੁਧਰਦਾ ਔਰ ਉਹਦੇ ਨਾਲ ਪੋਲਿਊਸ਼ਨ ਘੱਟ ਹੁੰਦਾ ਇੱਥੋਂ ਤੱਕ ਕਿ ਐਕਸੀਡੈਂਟ ਵੀ ਘੱਟ ਹੁੰਦੇ ਆ ਜਿੰਨੇ ਵਹੀਕਲ ਘੱਟ ਨਿਕਲਣਗੇ ਮੈਂ ਤੈਨੂੰ ਛੋਟੀ ਜੀ ਮਿਸਾਲ ਦੇਣ ਲੱਗਾ ਕੱਲ ਮੈਨੂੰ ਕੋ ਸੁਣਾਉਂਦਾ ਸੀਗਾ ਕਿ ਲਕਜ਼ੰਬਰਗ ਇੱਕ ਛੋਟਾ ਜ ਕੋਟਾ ਦੇਸ਼ ਆ ਅਮਰਸਰ ਦਾ ਏਰੀਆ ਪਤਾ ਕਿੰਨਾ 2683 ਸਕਰ ਮੀਟਰ ਜਿਹੜਾ ਕਿਲੋਮੀਟਰ ਏਰੀਆ ਤੇ ਲਗਜ਼ੰਬਰਗ ਦਾ ਏਰੀਆ ਕਿੰਨਾ 2586 ਸਕਰ ਜਿਹੜਾ ਕਿਲੋਮੀਟਰ ਹੈ ਵੀ 100 ਸਕਰ ਕਿਲੋਮੀਟਰ ਅਮਰਸਰ ਨਾਲੋਂ ਵੀ ਘੱਟ ਹੈ ਜੇ ਅਮਰਸਰ ਦੀ ਬਾਦੀ ਸ਼ਹਿਰ ਦੀ 10-15 ਲੱਖ ਹੋਊਗੀ ਤੇ ਉਹਦੀ ਬਾਦੀ ਮਹ ਜਿਹੜੀ 6.5 ਲੱਖ ਹੈ ਔਰ ਇਨਕਮ ਜਿਹੜੀ ਹੈ ਉਸ ਦੇਸ਼ ਦੀ ਪਰ ਕੈਪੀਟਾ ਦੁਨੀਆ ਦੇ ਵਿੱਚ ਸਾਰੇ ਮੁਲਕਾਂ ਨੂੰ ਪਰ ਬੰਦੇ ਦੀ ਜਿਹੜੀ ਇਨਕਮ ਉੱਥੇ ਵੱਧ ਆ ਕੱਲਾ ਕੱਲਾ ਬੰਦਾ ਉੱਥੇ ਜਹਾਜ਼ ਰੱਖਣ ਦੀ ਹਸਿਆਤ ਰੱਖਦਾ ਜਿਹੜਾ ਘਰ 'ਚ ਖੜਾ ਕਰ ਸਕਦਾ ਆਪਣੇ ਜਹਾਜ਼ ਉੱਥੇ ਵੀ ਉਥੋਂ ਦੇ ਪ੍ਰਸ਼ਾਸਨ ਨੇ ਉਥੋਂ ਦੇ ਹੁਕਮਰਾਨਾਂ ਨੇ ਜਿਹੜੀ ਇਹ ਟਰਾਂਸਪੋਰਟ ਸਿਸਟਮ ਹੈ ਉਹਨੂੰ ਫ੍ਰੀ ਰੱਖਿਆ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜੇ ਇਕੱਲਾ ਕੱਲਾ ਬੰਦਾ ਜਹਾਜ਼ ਲੈ ਲੂਗਾ ਕਾਰਾਂ ਲੈ ਲੂਗਾ ਟਰੈਫਿਕ ਸਿਸਟਮ ਵਿਗੜੂਗਾ ਪੋਲਿਊਸ਼ਨ ਵਿਗੜੂਗਾ ਐਕਸੀਡੈਂਟ ਹੋਣਗੇ ਉੱਥੇ ਵੀ ਉਸ ਮੁਲਕ ਨੇ ਏਡੇ ਅਮੀਰ ਮੁਲਕ ਨੇ ਜਿਹੜਾ ਟਰਾਂਸਪੋਰਟੇਸ਼ਨ ਸਿਸਟਮ ਹੈ ਉਹ ਫ੍ਰੀ ਰੱਖਿਆ ਆ ਪੁੱਛਣ ਵਾਲੇ ਤੇ ਇਹ ਗੱਲ ਬਣਦੀ ਆ ਮੰਨ ਲਿਆ ਤੂੰ ਬੰਦ ਕਰ ਦਿੱਤਾ ਜਨਤਾ ਦੇ 1000 ਕਰੋੜ ਰੁਪਏ ਦੇ ਨਾਲ ਇਹ ਪ੍ਰੋਜੈਕਟ ਬਣਿਆ ਜਨਤਾ ਦੇ ਦਿੱਤੇ ਟੈਕਸ ਦੇ ਨਾਲ ਔਰ 1000 ਕਰੋੜ ਰੁਪਇਆ ਡੰਪ ਕਰਕੇ ਰੱਖ ਦਿੱਤਾ ਇਹਨੂੰ ਫੂਕ ਕੇ ਰੱਖ ਦਿੱਤਾ ਇਹਦਾ ਜਨਤਾ ਨੂੰ ਕੀ ਫਾਇਦਾ ਹੁੰਦਾ 1000 ਕਰੋੜ ਰੁਪਇਆ ਖਰਚੇ ਦਾ 1% ਮਾ ਤੇਰੀ ਗੱਲ ਮੰਨ ਵੀ ਲੈਣਾ ਕਿ ਜੇ ਪ੍ਰੋਜੈਕਟ ਫੇਲ ਸੀਗਾ ਫਿਰ ਜਿੰਨੇ ਬਣਾਇਆ ਜਿੰਨੇ ਡਿਜ਼ਾਈਨ ਕੀਤਾ ਜਿੰਨੇ ਦੀਆਂ ਫੀਸਾਂ ਲਈਆਂ ਜਿੰਨੇ ਜਨਤਾ ਦਾ ਟੈਕਸ ਜਿਹੜਾ ਵੇਸਟ ਕੀਤਾ ਉਹ ਕਮਰਾਨਾ ਨੇ ਉਹਦੇ ਉੱਤੇ ਕਾਰਵਾਈ ਕੀ ਕੀਤੀ ਆ ਉਹਨਾਂ ਦੇ ਉੱਤੇ ਕੋ ਪਰਚਾ ਦਰਜ ਕਰਾਇਆ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਲੋਕਾਂ ਨੂੰ ਵੀ ਪੁੱਛਣਾ ਚਾਹਨਾ ਇਕੱਲਾ ਹੁਕਮਰਾਨਾ ਨੂੰ ਨਹੀਂ ਕਿ ਆਪਾਂ ਆਪਣੇ ਘਰ ਚ 100 ਰੁਪਏ ਦੀ ਚੀਜ਼ ਲਈਏ ਨਾ ਦੁਕਾਨਦਾਰ ਕੋਲ ਤੇ ਜੇ ਉਹ ਖਰਾਬ ਨਿਕਲਾਵੇ ਤੇ ਦੁਕਾਨਦਾਰ ਦੀ ਜਾਨ ਕੱਢਣ ਤੱਕ ਜਾਂਦੇ ਆਪਾਂ ਵੀ ਸਾਡੀ 100 ਰੁਪਏ ਦੀ ਚੀਜ਼ ਜਿਹੜੀ ਖਰਾਬ ਕਰ ਦਿੰਦੀ ਆ ਤੁਹਾਡਾ ਹਜ਼ਾਰਾਂ ਕਰੋੜ ਰੁਪਇਆ ਤੁਹਾਡੇ ਦਿੱਤੇ ਟੈਕਸ ਦਾ ਬਰਬਾਦ ਕਰ ਦਿੱਤਾ ਜਾਂਦਾ ਤੇ ਆਪਣਾ ਜ਼ਮੀਰ ਹੀ ਨਹੀਂ ਜਾਗਦਾ ਯਾਰ ਆਪਾਂ ਸਵਾਲ ਹੀ ਨਹੀਂ ਕਰਦੇ ਇਹਨਾਂ ਲੋਕਾਂ ਨੂੰ ਜਨਤਾ ਨੂੰ ਜਿਹੜੀ ਮੇਨ ਚੀਜ਼ ਮੈਂ ਕਹਿਣੀ ਚਾਹਨਾ ਜਨਤਾ ਨੂੰ ਇਹ ਕਦੋਂ ਸਮਝਾਉਗੀ ਵੀ ਇਹਨਾਂ ਚੀਜ਼ਾਂ ਦੇ ਮਾਲਕ ਜਨਤਾ ਹੈ ਇਹਨਾਂ ਚੀਜ਼ਾਂ ਦੇ ਮਾਲਕ ਤੁਸੀਂ ਹੋ ਇਹ ਅਫਸਰ ਤੇ ਨੇਤਾ ਜਿਹੜੇ ਚੌਂਕੀਦਾਰ ਨੇ ਇਹਨਾਂ ਚੀਜ਼ਾਂ ਦੇ ਤੇ ਜਦੋਂ ਚੌਂਕੀਦਾਰੀ ਚੋਰ ਬਣ ਗਿਆ ਤੇ ਮਾਲਕ ਸੁੱਤੇ ਪਏ ਇਹਨਾਂ ਨੂੰ ਘਰੋਂ ਕਦੋਂ ਕੱਢਣਾ ਇਹਨਾਂ ਨੂੰ ਜਗਾਉਣਾ ਕਦੋਂ ਇਹ ਚੌਂਕੀਦਾਰਾਂ ਨੂੰ ਜਿਹੜੇ ਸਾਡਾ ਸਮਾਨ ਖਾਈ ਜਾਂਦੇ ਆ ਵੇਚ-ਵੇਚ ਕੇ ਬਰਬਾਦ ਕਰੀ ਜਾਂਦੇ ਆ ਦੇਸ਼ ਨੂੰ ਘਰ ਚ ਚੋਰ ਜਦੋਂ ਵੱਧਦਾ ਹੈ ਨਾ ਉਹ ਵੱਧ ਤੋਂ ਵੱਧ ਕੀ ਚਰਾ ਲੂਗਾ ਸਾਡਾ ਪੈਸਾ ਮੋਬਾਈਲ ਫੋਨ ਗਹਿਣਾ ਘਟਾ ਤੇ ਅਸੀਂ ਇਹੋ ਜਿਹੇ ਬੰਦੇ ਚੁਣ ਲੈਨੇ ਆ ਇਹੋ ਜਿਹੇ ਅਫਸਰ ਸਾਡੇ ਤੇ ਰਾਜ ਕਰਦੇ ਨੇ ਇਹ ਪ੍ਰੋਫੈਸ਼ਨਲ ਚੋਰ ਨੇ ਜਿਨ੍ਹਾਂ ਨੂੰ ਮੈਂ ਕਹਿੰਨਾ ਇਹ ਸਾਡਾ ਭੁੱਖੀ ਚੋਰੀ ਕਰ ਲੈਂਦੇ ਆ ਸਾਡਾ ਰੋਜ਼ਗਾਰ ਚੋਰੀ ਕਰ ਲੈਂਦੇ ਆ ਸਾਡੀ ਸਿੱਖਿਆ ਚੋਰੀ ਕਰ ਲੈਂਦੇ ਆ ਸਾਡੇ ਜਿਹੜੇ ਆ ਮੈਡੀਕਲ ਦੇ ਸਾਧਨਿਆਂ ਚੋਰੀ ਕਰ ਲੈਂਦੇ ਆ ਇਹੋ ਜਿਹਾ ਸਾਡਾ ਜਨਤਾ ਦਾ ਟੈਕਸ ਜਿਹੜਾ ਸਾਡਾ ਹੈ ਸਾਡੇ ਬੱਚਿਆਂ ਦਾ ਜਿਹਦੇ ਨਾਲ ਭੁੱਖ ਸੁਧਰਨਾ ਉਹ ਟੈਕਸ ਹੀ ਸਾਰਾ ਚੋਰੀ ਕਰ ਲੈਂਦੇ ਸਾਡਾ ਭੁੱਖ ਚੁਰਾ ਲੈਂਦੇ ਔਰ ਅਸੀਂ ਲੋਕ ਜਮੀਰ ਮਾਰ ਕੇ ਸੁੱਤੇ ਰਹਿੰਦੇ ਆ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਕੋਈ ਇਹਨਾਂ ਨਾਲ ਗੱਲ ਕਰਨ ਵਾਲਾ ਨਹੀਂ ਮੈਂ ਕੱਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਜਿਨ੍ਹਾਂ ਦੀ ਅੰਡਰ ਇਹ ਪ੍ਰੋਜੈਕਟ ਆਉਂਦਾ ਸਾਰ ਹਰਪ੍ਰੀਤ ਸਿੰਘ ਬੜੇ ਯੰਗ ਅਫਸਰ ਨੇ ਮੈਂ ਉਹਨਾਂ ਨੂੰ ਮਿਲਿਆ ਕੱਲ ਉਹਨਾਂ ਨੂੰ ਮੈਂ ਕੱਲ ਦੁਹਾਈ ਦਿੱਤੀ ਕਿ ਇਹ ਬੱਸਸ ਜਿਹੜੀਆਂ ਦੁਬਾਰਾ ਸ਼ੁਰੂ ਹੋਣੀਆਂ ਚਾਹੀਦੀਆਂ ਨੇ ਇਹਦੇ ਬਕਾਇਦਾ ਮਾਈਨਰ ਪਾਸ ਬਣਨੇ ਚਾਹੀਦੇ ਨੇ ਜਿੱਦੀ ਲੋਕ ਸਹੂਲਤ ਲੈ ਲੈਣ ਬੱਚੇ ਕੰਮ ਤੇ ਜਾਣ ਲਈ ਜਿੱਥੇ ਕਿਤੇ ਵੀ ਨੌਕਰੀ ਕਰਦੇ ਨੇ ਬੱਚਿਆਂ ਨੂੰ ਸਕੂਲ ਜਾਣ ਦੇ ਵਿੱਚ ਕਿੰਨੀ ਸਹੂਲਤ ਜਿਹੜੀ ਮਿਲ ਸਕਦੀ ਆ ਇਹ 1500 ਕਰੋੜ ਰੁਪਏ ਦਾ ਪ੍ਰੋਜੈਕਟ ਕੰਡਮ ਕਰਕੇ ਰੱਖ ਦਿੱਤਾ ਗਿਆ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਸ਼ਹਿਰ ਵਾਸੀਏ ਤੋਂ ਸਹੂਲਤ ਲੈ ਸਕਦੇ ਆ ਇਹਦੇ ਨਾਲ ਇਹਦਾ ਲਾਭ ਉਠਾ ਸਕਦੇ ਆ ਫਿਰ ਇੱਕ ਕਿੜ ਦੇ ਵਿੱਚ ਇਹਨੂੰ ਬੰਦ ਕਰ ਦੇਣਾ ਇਹ ਕਿਥੋਂ ਦਾ ਮਤਲਬ ਨਹੀਂ ਆ ਇੱਥੋਂ ਤੱਕ ਕਿ ਜਿੰਨਾ ਚਿਰ ਬੱਸਾਂ ਨਹੀਂ ਚੱਲਦੀਆਂ ਮੈਂ ਕੱਲ ਕਮਿਸ਼ਨਰ ਸਾਹਿਬ ਨੂੰ ਕਿਹਾ ਮੇਰਾ ਖਿਆਲ ਉਹਨਾਂ ਕਮਿਸ਼ਨਰ ਪੁਲਿਸ ਨੂੰ ਇਹ ਡੀਓ ਵੀ ਲਿਖਿਆ ਆਪਣੇ ਮਹਿਕਮੇ ਵੱਲੋਂ ਕਿ ਜਿਹੜਾ ਰੂਟ ਆ 20 ਕਿਲੋਮੀਟਰ ਦਾ ਜਿਹੜਾ ਸੜਕ ਦੇ ਵਿੱਚ ਬਣਾਇਆ ਗਿਆ ਰੂਟ ਆ ਜਿੰਨਾ ਚਿਰ ਉੱਥੇ ਬੱਸਾਂ ਨਹੀਂ ਚੱਲਦੀਆਂ ਉਹਦਾ ਫਾਇਦਾ ਕੀ ਆ 1000 ਕਰੋੜ ਦੇ ਰੂਟ ਦਾ ਦੇ 1500 ਕਰੋੜ ਦੇ ਰੂਟ ਦਾ ਕੰਮ ਸੇ ਕੰਮ ਉਹਦੇ ਵਿੱਚ ਐਮਰਜੈਂਸੀ ਸਰਵਿਸਿਜ਼ ਹੀ ਸ਼ੁਰੂ ਕਰ ਦਿਓ ਜਿਹਦੇ ਵਿੱਚ ਐਂਬੂਲੈਂਸ ਚੱਲ ਪੈਣ ਜਿਹਦੇ ਵਿੱਚ ਇੰਨੀ ਭਾਰ ਗਰਮੀ ਆ ਯਾਰ ਇੱਥੇ ਖੜਾ ਨਹੀਂ ਹੋਇਆ ਜਾਂਦਾ ਸਕੂਲ ਬੱਚੇ ਹੀ ਆਪਣੇ ਟਾਈਮ ਨਾਲ ਘਰ ਪਹੁੰਚ ਜਾ ਕਰਨ ਵਨ ਵੇ ਚਾਲੂ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਸਪੀਡ ਲਿਮਿਟ ਤੈਅ ਕੀਤੀ ਜਾਵੇ ਕੁਝ ਕਰੋ ਤੇ ਸਹੀ ਯਾਰ ਕੁਝ ਸੋਚਣਾ ਹੀ ਨਹੀਂ ਚਾਹੁੰਦਾ ਬੱਸਾਂ ਦੇ ਚੱਲਣ ਨਾਲ ਬਾੜਾ ਪੋਲਿਊਸ਼ਨ ਵੀ ਘਟੂਗਾ ਲੋਕ ਆਪਣੇ ਵਹੀਕਲ ਨਹੀਂ ਕੱਢਣਗੇ ਟ੍ਰੈਫਿਕ ਵੀ ਘਟ ਹੋਊਗੀ ਐਕਸੀਡੈਂਟ ਵੀ ਘਟ ਹੋਣਗੇ ਕੋਈ ਕੁਝ ਕਰਨਾ ਹੀ ਨਹੀਂ ਚਾਹੁੰਦਾ ਤੇ ਫਿਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ ਅਫਸਰ ਹੈ ਨੇਤਾ ਹੈ ਮੈਂ ਤਾਂ ਕਹਿੰਦਾ ਜਨਤਾ ਜਿੰਮੇ ਬੀਰੋ ਵੀਡੀਓ ਵੇਖਣ ਤੋਂ ਬਾਅਦ ਤੁਹਾਨੂੰ ਬਖੂਬੀ ਅੰਦਾਜ਼ਾ ਇਸ ਚੀਜ਼ ਦਾ ਹੋ ਗਿਆ ਹੋਣਾ ਹੈ ਕਿ ਸੀਐਮ ਭਗਵੰਤ ਮਾਨ ਨੇ ਸਿਰਫ ਜਾਤੀ ਦੁਸ਼ਮਣੀ ਦੀ ਬੇਸ ਤੇ ਲੋਕਾਂ ਦਾ ਕਿਸ ਤਰ੍ਹਾਂ ਨੁਕਸਾਨ ਕੀਤਾ ਹੈ ਲੋਕਾਂ ਨੂੰ ਜਿਹੜਾ ਫਾਇਦਾ ਪਹੁੰਚਨ ਦਿਆ ਸੀਗਾ ਉਹਦਾ ਬਿਲਕੁਲ ਨਹੀਂ ਸੋਚਿਆ ਗਿਆ ਜਿਹੜਾ ਲੋਕਾਂ ਨੂੰ ਰਿਲੀਫ ਮਿਲਨ ਦਿਆ ਸੀਗਾ ਉਸ ਦੇ ਬਾਰੇ ਬਿਲਕੁਲ ਨਹੀਂ ਸੋਚਿਆ ਗਿਆ ਬਲਕਿ ਜਾਤੀ ਦੁਸ਼ਮਣੀ ਦੀ ਬੇਸ ਤੇ ਕਿ ਇਹ ਬਸ ਸਰਵਿਸ ਜਿਹੜੀ ਹੈ ਅਕਾਲੀ ਦਲ ਬਾਦਲ ਨੇ ਸ਼ੁਰੂ ਕਰਵਾਈ ਸੀਗੀ ਤੇ ਇਸ ਬੇਸ ਤੇ ਇਹਨੂੰ ਖਤਮ ਕਰ ਦਿੱਤਾ ਜਾਵੇ ਜੀ ਇਹ ਲੋਕਾਂ ਵਾਸਤੇ ਫਾਇਦਾ ਨਹੀਂ ਦੇਰੀ ਬਲਕਿ ਇਹ ਸਰਕਾਰ ਨੁਕਸਾਨ ਚ ਜਾ ਰਹੀ ਹੈਗੀ ਹੈ ਇਸ ਵਾਸਤੇ ਇਹਨੂੰ ਬੰਦ ਕੀਤਾ ਜਾਵੇ ਤੇ ਜਿਹੜੀ ਐਡੀ ਵੱਡੀ ਅਮਾਉਂਟ ਉਸ ਪ੍ਰੋਜੈਕਟ ਦੇ ਉੱਤੇ ਲੱਗੀ ਹੋਈ ਹੈ ਉਸ ਦੇ ਬਾਰੇ ਨਾ ਸੋਚਿਆ ਗਿਆ ਆਵਾਮ ਦੇ ਬਾਰੇ ਨਾ ਸੋਚਿਆ ਗਿਆ ਇਸ ਤੋਂ ਤੁਸੀਂ ਇਹਨਾਂ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਖੁਦਗਰਜ਼ ਹੈਗੇ ਆ ਸਿਰਫ ਮਫਾਦ ਪ੍ਰਸਤ ਲੋਕ ਹੈਗੇ ਜਿਨ੍ਹਾਂ ਨੂੰ ਸਿਰਫ ਸੀਟ ਨਾਲ ਪਿਆਰ ਹੈ ਕੁਰਸੀ ਨਾਲ ਪਿਆਰ ਹੈ ਲੋਕ ਭਾਵੇਂ ਮਰਦੇ ਰਹਿਣ ਹਾਲੋ ਬਿਹਾਲ ਹੋਣ ਉਹ ਸਿਰਫ ਤਕਰੀਰਾਂ ਦੀ ਹੱਦ ਤੱਕ ਹਮਦਰਦੀ ਜਿਤਾਈ ਜਾਂਦੀ ਹੈ ਹਕੀਕਤ ਦੇ ਵਿੱਚ ਉਹਦਾ ਕੋਈ ਵੀ ਤਾਲੁਕ ਨਹੀਂ ਹੁੰਦਾ ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਐਡਾ ਵੱਡਾ ਪ੍ਰੋਜੈਕਟ ਜਿਹੜਾ ਵੈ ਲੱਖਾਂ ਕਰੋੜਾਂ ਦਾ ਉਹ ਤਬਾਹ ਬਰਬਾਦ ਹੋੁੰਦਿਆ ਵੈ ਉਸ ਪ੍ਰੋਜੈਕਟ ਦੇ ਨਾਲ ਕਿੰਨੇ ਲੋਕਾਂ ਦਾ ਰੋਜ਼ਗਾਰ ਹੈ ਵਿਵਸਥਾ ਸੀਗਾ ਫਿਰ ਕਿੰਨੇ ਲੋਕਾਂ ਨੂੰ ਸਹੂਲਤ حاصل ਸੀਗੀ ਟ੍ਰੈਫਿਕ ਦੇ ਪ੍ਰੋਬਲਮ ਜਿਹੜੀ ਹੈ ਉਹ ਘਟ ਗਈ ਸੀਗੀ ਐਕਸੀਡੈਂਟ ਦੀ ਰੇਸ਼ੋ ਘਟ ਗਈ ਸੀਗੀ ਫਿਰ ਹੋਰ ਵੀ ਬਹੁਤ ਸਾਰੇ ਜਿਹੜੇ ਫਾਇਦੇ ਸੀਗੇ ਲੇਕਿਨ ਸਿਰਫ ਇੱਕ ਜ਼ਾਤੀ ਰੰਜਿਸ਼ ਦੀ ਬੇਸ ਤੇ ਇੱਕ ਬੰਦੇ ਨੇ ਆਪਣਾ ਮਫਾਦ ਹਸਲ ਕਰਨੇ ਦੀ ਖਾਤਰ ਔਰ ਆਪਣੀ ਅਨਾ ਦੀ ਖਾਤਰ ਕਿੰਨੇ ਲੋਕਾਂ ਨੂੰ ਨੇ ਦਾਅਤੇ ਲਾਤਾ ਨੇ ਜ਼ਿੰਦਗੀਆਂ ਨੂੰ ਦਾਅਤੇ ये इनू की कहोगे इन खुदगर्जी कहोगे यानू मुफाद परस्ती कहोगे यह कमेंट के लाजमी दसो ये रखियो ढेर सारा ख्याल मिलेंगे अगली वीडियो के अल्लाह हाफिज